ਅੱਜ ਦੇ ਮਸ਼ੀਨੀ ਯੁੱਗ 'ਚ ਜਿੱਥੇ ਪੁਰਾਤਨ ਚੀਜ਼ਾਂ ਦੀ ਥਾਂ ਮਸ਼ੀਨਾਂ ਨੇ ਲੈ ਲਈ ਹੈ, ਉੱਥੇ ਹੀ ਅੱਜ ਵੀ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਵੱਲੋਂ ਲੁਪਤ ਹੁੰਦੀਆਂ ਇਹਨਾਂ ਵਿਰਾਸਤਾਂ ਨੂੰ ਬਚਾਉਣ ਦੇ ਲਈ ਪ੍ਰਯਾਸ ਕੀਤੇ ਜਾ ਰਹੇ ਨੇ ਅਤੇ ਅਜਿਹਾ ਹੀ ਕੁਝ ਪਠਾਨਕੋਟ ਵਿਖੇ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਅਠਾਰਾਂ ਸੌ ਪਚਾਨਵੇਂ 'ਚ ਬਣੇ ਕਣਕ ਪੀਸਣ ਵਾਲੇ ਘਰਾਟ ਨੂੰ ਬਚਾਉਣ ਦੇ ਲਈ ਲੋਕਾਂ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਨੇ। ਦੱਸਦੇ ਚੱਲੀਏ ਕਿ ਇਸ ਘਰਾਟ ਵਿਖੇ ਪਾਣੀ ਦੀ ਮਦਦ ਦੇ ਨਾਲ ਕਣਕ ਨੂੰ ਪੀਸ ਕੇ ਆਟਾ ਤਿਆਰ ਕੀਤਾ ਜਾਂਦਾ ਹੈ ਅਤੇ ਇਸ ਆਟੇ ਨੂੰ ਖਾਣ ਦੇ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਨੇ। ਇਸ ਸੰਬੰਧੀ ਜਦ ਇੱਥੇ ਕੰਮ ਕਰ ਰਹੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਘਰਾਟ ਰਾਹੀਂ ਪੀਸੀ ਗਈ ਕਣਕ ਦੇ ਨਾਲ ਜੋ ਆਟਾ ਤਿਆਰ ਹੁੰਦਾ ਹੈ, ਉਹ ਬਹੁਤ ਹੀ ਠੰਡਾ ਹੁੰਦਾ ਹੈ ਅਤੇ ਉਸ ਨਾਲ ਸ਼ੂਗਰ, ਬਵਾਸੀਰ ਸਣੇ ਹੋਰਨਾਂ ਬਿਮਾਰੀਆਂ ਤੋਂ ਨਿਜਾਤ ਮਿਲਦੀ ਹੈ। ਉਹਨਾਂ ਕਿਹਾ ਕਿ ਸਾਡੇ ਇੱਥੇ ਜੋ ਘਰਾਟ ਇਸ ਵੇਲੇ ਚੱਲ ਰਹੇ ਨੇ, ਇਸ ਦੀਆਂ ਕੁੱਲ ਛੇ ਚੱਕੀਆਂ ਨੇ, ਪਰ ਉਹਨਾਂ ਵਿੱਚੋਂ ਪੰਜ ਚੱਕੀਆਂ ਬੰਦ ਪਈਆਂ ਹੋਈਆਂ ਨੇ। ਉਹਨਾਂ ਪੰਜਾਬ ਸਰਕਾਰ ਅੱਗੇ ਮੰਗ ਕਰਦੇ ਹੋਏ ਕਿਹਾ ਕਿ ਇਹਨਾਂ ਚੱਕੀਆਂ ਨੂੰ ਠੀਕ ਕਰਵਾਇਆ ਜਾਵੇ ਤਾਂ ਜੋ ਸਾਡਾ ਆਉਣ ਵਾਲਾ ਭਵਿੱਖ ਆਪਣੇ ਇਤਿਹਾਸ ਦੇ ਨਾਲ ਜੁੜ ਸਕੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪਾਣੀ ਦੇ ਵਹਾਵ ਦੇ ਨਾਲ ਆਟਾ ਪੀਸਿਆ ਜਾ ਰਿਹਾ ਹੈ। ਇਹ ਚੱਕੀ ਆਪਣੇ ਆਪ ਹੀ ਪਾਣੀ ਦੇ ਬਹਾਵ ਨਾਲ ਚੱਲਦੀ ਹੈ, ਜਿਸ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਨੇ। ਇਹ ਨਾ ਤਾਂ ਬਿਜਲੀ ਨਾਲ ਚੱਲਦੀ ਹੈ ਤੇ ਨਾ ਹੀ ਇਸ ਉੱਤੇ ਕੋਈ ਖਰਚਾ ਆਉਂਦਾ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਮਸ਼ੀਨ ਚੱਲ ਰਹੀ ਹੈ ਤੇ ਆਟਾ ਆਪਣੇ ਆਪ ਪੀਸਿਆ ਜਾ ਰਿਹਾ ਹੈ।
ਉਸ ਤੋਂ ਬਾਅਦ ਆ ਕਿ ਇਹ ਜਿਹੜਾ ਆਟਾ ਹੈ ਨਾ, ਕਈ ਬਿਮਾਰੀਆਂ ਕੱਟਦਾ ਹੈਗਾ ਆ। ਸ਼ੂਗਰ ਫ੍ਰੀ, ਮਤਲਬ ਸਕਿਨ ਨਹੀਂ ਖਰਾਬ ਹੋਣ ਦਿੰਦਾ, ਲੀਵਰ ਨਹੀਂ ਖਰਾਬ ਹੋਣ ਦਿੰਦਾ, ਪੱਥਰੀ ਨਹੀਂ ਪੈਂਦੀ ਇਹਦੇ ਨਾਲ ਹੈਗੀ। ਅਸੀਂ ਤੇ ਕਹਿੰਦੇ ਕਿ ਅਸੀਂ ਤੇ ਚਲੋ ਸਾ ਇੱਥੋਂ ਤੱਕ ਹੀ ਹਾਂ ਜਿੱਥੋਂ ਤੱਕ ਅਸੀਂ ਹੈਗੇ ਆ, ਅੱਗੇ ਵੀ ਆਉਣ ਵਾਲੀ ਪੀੜ੍ਹੀ ਵੀ ਯਾਨੀ ਕਿ ਇਹਨਾਂ ਨੂੰ ਦੇਖ ਸਕੇ। ਅੰਗਰੇਜ਼ਾਂ ਦੇ ਬਾਅਦ ਦਾ ਬਣਿਆ ਹੈਗਾ ਇਹ। ਅਸੀਂ ਤੇ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਕਿ ਇਹ ਠੀਕ ਹੋ ਜੇ ਦੁਬਾਰਾ।
ਮੇਰਾ ਨਾਮ ਸੋਹਣ ਲਾਲ ਆ ਜੀ।
ਇਹ ਕਦੋਂ ਦਾ ਘਰਾਟ ਬਣੇ ਦਾ ਹੈ?
ਇਹ ਸਨ ਅਠਾਰਾਂ ਸੌ ਪਚਾਨਵੇਂ ਦਾ ਬਣਿਆ ਜੀ।
ਕੀ ਘਰਾਟ ਦੇ ਆਟੇ ਦਾ ਤੇ ਦੂਸਰੀ ਚੱਕੀ ਦੇ ਆਟੇ ਦਾ ਕੀ ਅਹ, ਫਰਕ ਹੈਗਾ?
ਘਰਾਟ ਦਾ ਆਟਾ ਜੀ ਠੰਡਾ ਹੁੰਦਾ, ਇਹਦੇ ਵਿੱਚ ਸ਼ੂਗਰ ਫ੍ਰੀ ਆਟਾ ਹੀ ਬਣਦਾ। ਫਿਰ ਬਵਾਸੀਰ ਦਾ ਉਹਦਾ ਵੀ ਥੋੜ੍ਹਾ ਇਲਾਜ ਹੁੰਦਾ, ਹੋਰ ਖਾਣ ਵਿੱਚ ਵੀ ਠੀਕ ਰਹਿੰਦਾ ਹੈ।
ਨਹੀਂ ਖਰਾਬ।
ਅਤੇ ਇਹ ਹੁਣ ਚੱਕੀਆਂ ਸਾਰੀਆਂ ਖਰਾਬ ਹੋ ਗਈਆਂ, ਇੱਕ ਚੱਕੀ ਚੱਲਦੀ ਹੈ, ਉਹ ਬੰਦੇ ਦੀ ਦਿਹਾੜੀ ਨਹੀਂ ਨਿਕਲਦੀ। ਉਹ ਮਾਲਕ ਕੀ ਕਮਾਏ ਤੇ ਅਸੀਂ ਕੀ ਕਮਾਈਏ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਵੀ ਦੁਬਾਰਾ ਚੱਕੀਆਂ ਨੂੰ ਤਿਆਰ ਕੀਤਾ ਜਾਏ। ਇਹਦੀ ਨਾਲਾਂ ਟੁੱਟੀ ਦੀਆਂ, ਪਾਣੀ ਦਾ ਪ੍ਰੈਸ਼ਰ ਨਹੀਂ ਹੈ। ਇਹਨੂੰ ਦੇਖੋ ਪ- ਸਰਕਾਰ ਅੱਗੇ।